ਉਹ ਤੋਹਫੇ ਆ ਗਏ, ਤੋਹਫੇ ਆ ਗਏ, ਤੋਹਫੇ ਆ ਗਏ, ਸੂਟਾਂ ਦੇ ਤੋਹਫੇ ਆ ਗਏ। ਓਏ ਅੱਧੇ ਕਰਤੇ, ਅੱਧੇ ਕਰਤੇ, ਸੂਟਾਂ ਦੇ ਰੇਟ ਅੱਧੇ ਕਰਤੇ। ਮਾਤੂ ਸ਼੍ਰੀ ਦਸਤਾਰ ਬਾਘੇ ਪੁਰਾਣੇ, 5-500 ਵਾਲੇ ਸੂਟ ਲੈ ਜਾਓ, 250-250, 250-250, 250-250, 250-250।
ਕੋਈ ਡਿਜੀਟਲ ਸੂਟ ਆ ਗਿਆ, ਦੁਪੱਟਾ ਕਾਟਨ ਦਾ ਲਾ ਕੇ ਵਰਕ ਵਾਲਾ ਸੂਟ ਬਾਜ਼ਾਰ 'ਚ 750 ਦਾ ਇੱਥੇ ਦੇਣਾ।
350 ਰੁਪਏ ਦਾ ਸੂਟ ਬਾਜ਼ਾਰ 'ਚ 1500 ਰੁਪਈਆ, ਸਾਡੇ ਕੋਲ ਮਿਲੂਗਾ 500 ਦਾ ਇੱਕ, 1500 ਦੇ ਤਿੰਨ। ਬਹੁਤ ਸੋਹਣਾ ਕੰਮ। 15, 17, 1800 ਨਹੀਂ ਲੈਣਾ, 650 ਰੁਪਏ ਦਾ ਸੂਟ। ਜਿਹੜਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਦਾ ਕੱਪੜਾ ਲੈਣਾ ਤੁਸੀਂ ਬਾਜ਼ਾਰ 'ਚ 50,000 ਰੁਪਏ ਦਾ, ਸਾਡੇ ਕੋਲ ਆ ਜਾਓ 15,000, 15,000 ਰੁਪਏ ਦੇ ਵਿੱਚ ਦਵਾਂਗੇ ਜੀ 15।
ਸ਼ਹਿਰੀ ਲੁੱਕ ਵੀ ਲੈ ਆਏ ਆ। ਆ ਚੱਕੋ ਰੇਟ 750 ਦਾ ਅਸੀਂ ਦਿੰਨੇ ਆ, 850 ਰੁਪਏ ਦਾ, 850 ਰੁਪਏ ਦਾ ਭਾਜੀ, 850 ਰੁਪਏ ਦਾ।
ਕੋਈ ਕਹਿੰਦੇ ਪਾਕਿਸਤਾਨੀ ਆ, ਕੋਈ ਕਹਿੰਦੇ ਅਫਗਾਨੀ ਆ, ਪੂਰਾ ਕੰਮ, ਪਰ ਸਾਡੇ ਕੋਲੋਂ ਲੈ ਜਾ 1500 ਦਾ ਜੀ। ਗਰਮੀ ਗੁਰਮੀ ਨਹੀਂ ਲੱਗਣ ਦੇਣੀ ਐਤਕੀ ਤੁਹਾਨੂੰ, ਕਿਉਂਕਿ ਸੂਟ ਹੀ ਸਾਡੇ ਆ ਗਏ ਠੰਡੇ ਠਾਰ। ਆਹ ਦੇਖੋ,
ਰੇਟ 2000 ਨਹੀਂ, 1500 ਨਹੀਂ, 850 ਰੁਪਏ ਦਾ।
ਕੋਈ 2200 2500 ਨਹੀਂ ਲੈਣਾ, ਇਹ ਵੀ ਤੁਹਾਨੂੰ ਡਿਜ਼ਾਈਨਰ ਸੂਟ ਲੈਣਾ ਸਿਰਫ ਅਸੀਂ 1000 ਰੁਪਏ ਚ। ਆਹ ਦੇਖੋ ਤਾਂ ਇਹ ਸੂਟ ਉਹ ਆ ਜੀ ਜਿਹੜੇ ਦੂਰਬੀਨਾਂ ਲਾ ਲਾ ਕੇ ਵੀ ਬਾਜ਼ਾਰਾਂ ਦੇ ਵਿੱਚ ਨਹੀਂ ਮਿਲਦੇ। ਕੋਈ 3500 ਲੈਂਦਾ, ਕੋਈ 4000 ਲੈਂਦਾ। ਬਾਘੇ ਪੁਰਾਣੇ ਮਾਤੂ ਸ਼੍ਰੀ ਦਸਤਾਰ ਤੇ 1000 ਰੁਪਏ ਦਾ ਲਗਜ਼ਰੀ।
850 ਦਾ, ਕੋਈ 1000 ਦਾ, ਕੋਈ 1275 ਦਾ, ਕੋਈ 1500 ਦਾ। ਤੁਹਾਡੀਆਂ ਅੱਧੋ ਅੱਧ ਸਵਾਈਆਂ ਬਚਾਤੀਆਂ। ਸੀਤੇ ਸਤਾਏ ਸੂਟ ਹੈ।
ਉਹ ਤੋਹਫੇ ਆ ਗਏ, ਤੋਹਫੇ ਆ ਗਏ, ਤੋਹਫੇ ਆ ਗਏ, ਸੂਟਾਂ ਦੇ ਤੋਹਫੇ ਆ ਗਏ। ਓਏ ਅੱਧੇ ਕਰਤੇ, ਅੱਧੇ ਕਰਤੇ, ਸੂਟਾਂ ਦੇ ਰੇਟ ਅੱਧੇ ਕਰਤੇ। ਮਾਤੂ ਸ਼੍ਰੀ ਦਸਤਾਰ ਬਾਘੇ ਪੁਰਾਣੇ, 5-500 ਵਾਲੇ ਸੂਟ ਲੈ ਜਾਓ, 250-250, 250-250, 250-250, 250-250। ਦੇਖੋ ਜੀ, 250 ਰੁਪਏ ਦਾ ਸੂਟ ਦੇ ਰਹੇ ਆ, ਸੂਟ ਦੇ ਨਾਲ ਦੁਪੱਟਾ ਦੇ ਰਹੇ ਆ, ਰੰਗ ਇਹਦੇ ਵਿੱਚ ਦੇ ਰਹੇ ਆ, ਬਾਕਮਾਲ।
ਮੇਲੇ ਹੀ ਲਾ ਦੇ। ਚੱਕੋ ਜੀ, ਆ ਚੱਕੋ ਡਿਜੀਟਲ ਸੂਟ ਆ ਗਿਆ, ਦੁਪੱਟਾ ਕਾਟਨ ਦਾ ਲਾ ਕੇ ਵਰਕ ਵਾਲਾ ਸੂਟ ਬਾਜ਼ਾਰ 'ਚ 750 ਦਾ ਇੱਥੇ ਦੇਣਾ 350।
5 ਦਿਨਾਂ ਦੇ ਅੰਦਰ ਅੰਦਰ ਆ ਜਾਓ, ਬਹੁਤ ਵੱਡੇ ਫਾਇਦੇ ਕਰਨੇ ਆ।
5 ਦਿਨਾਂ ਦਾ ਮੇਲਾ ਲੱਗ ਗਿਆ। ਚੱਕੋ ਵਰਕ ਵਾਲੇ ਸੂਟ 350 ਰੁਪਏ ਦਾ ਕਾਟਨ ਦਾ ਸੂਟ।
ਉਹ ਪਹੁੰਚੇ ਦੇ ਕੰਮ ਆ ਗਿਆ, ਪਹੁੰਚੇ ਦੇ ਕੰਮ ਆ ਗਿਆ। ਓਹੋ, ਫੁੱਲਾਂ ਵਾਲਾ ਸੂਟ ਆ ਗਿਆ। ਉਹ ਦੇਖੋ ਓਏ ਦੇਖੋ, ਇਹਦੇ ਉੱਤੇ ਵੀ ਲਾਤੀ ਆਫਰ। ਬਾਜ਼ਾਰ 'ਚ 1500 ਰੁਪਈਆ, ਸਾਡੇ ਕੋਲ ਮਿਲੂਗਾ 500 ਦਾ ਇੱਕ, 1500 ਦੇ ਤਿੰਨ।
ਆ ਚੱਕੋ ਜੀ, ਸ਼ਹਿਰੀ ਆਈਟਮ ਆ ਗਿਆ। ਆ ਆ ਗਈ ਭੈਣ ਜੀ, ਹਿੰਦੀ ਵਾਲੀ ਦਾ ਸੂਟ ਆ ਗਿਆ, ਟੌਰ ਕੱਢਣੀ ਹੈ। ਰੇਟ ਕੀ ਹੈ? ਆ ਚੱਕੋ ਜੀ 500 ਰੁਪਏ ਦਾ, 1000 ਵਾਲਾ 500 ਦਾ।
ਓ ਮੈਂ ਕਿਹਾ ਜੀ, ਆ ਦੇਖੋ, ਹਿੰਦੀ ਵਾਲੀ ਤੋਂ ਬਾਅਦ ਸਾਇੰਸ ਵਾਲੀ ਮੈਡਮ, ਸਾਇੰਸ ਵਾਲੀ ਮੈਡਮ ਦੀ ਵੀ ਟੌਰ ਕੱਢਾਂਗੇ। ਚੱਕ ਲਓ 500, 500, 500, ਲੈ ਜਾਓ 500। ਬਹੁਤ ਸੋਹਣਾ ਕੰਮ। 15, 17, 1800 ਨਹੀਂ ਲੈਣਾ, 650 ਰੁਪਏ ਦਾ ਸੂਟ। ਉਹ ਲਓ ਜੀ, ਵਿਆਹਾਂ ਸ਼ਾਦੀਆਂ ਦੇ ਸੂਟ ਲੈਣ ਵਾਲਿਆਂ ਦੀ ਲੱਗ ਗਈਆਂ ਮੌਜਾਂ। 2-2000 ਵਾਲੇ ਸੂਟ ਕਰਦੇ 750 ਦੇ ਵਿੱਚ। ਜਿਹੜਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਦਾ ਕੱਪੜਾ ਲੈਣਾ ਤੁਸੀਂ ਬਾਜ਼ਾਰ 'ਚ 50,000 ਰੁਪਏ ਦਾ, ਸਾਡੇ ਕੋਲ ਆ ਜਾਓ 15,000, 15,000 ਰੁਪਏ ਦੇ ਵਿੱਚ ਦਵਾਂਗੇ ਜੀ।
ਸ਼ਹਿਰੀ ਲੁੱਕ ਵੀ ਲੈ ਆਏ ਆ। ਆ ਚੱਕੋ ਰੇਟ 750 ਦਾ ਅਸੀਂ ਦਿੰਨੇ ਆ।
ਪਾਰਟੀਆਂ ਵਾਲੇ ਸੂਟ, ਬੁਟੀਕਾਂ ਵਾਲੇ ਸੂਟ, ਮਾਡਰਨ ਵਾਲੇ ਸੂਟ, ਕਢਾਈਆਂ ਕੱਢਦੀਆਂ। ਦੇਖੋ ਜੀ, ਅਫਗਾਨਿਸਤਾਨ ਤੋਂ ਸੂਟ ਮੰਗਾਇਆ ਸਪੈਸ਼ਲ ਤੁਹਾਡੇ ਲਈ, ਰੰਗ ਵੀ ਸੋਹਣੇ ਦੇ ਰਹੇ ਆ। ਅੰਕਲੋਂ ਮਾਤੂ ਸ਼੍ਰੀ ਦਸਤਾਰ ਨੇ ਲਿਖ ਕੇ ਲਾਤਾ, 2000 ਵਾਲਾ ਸੂਟ 750 ਦੇ ਵਿੱਚ।
ਪਲੇਨ ਬਾਟਮ ਹੈ, ਆ ਚੱਕੋ ਨਾਲ ਪਿਓਰ ਦੁਪੱਟਾ।
ਹਾਂ,
ਰੇਟ 2000 ਨਹੀਂ, 1500 ਨਹੀਂ, 850 ਰੁਪਏ ਦਾ ਦੇ ਰਹੇ ਆ ਜੀ।
ਦੇਖੋ ਜੀ, ਗਰਮੀ ਗੁਰਮੀ ਨਹੀਂ ਲੱਗਣ ਦੇਣੀ ਐਤਕੀ ਤੁਹਾਨੂੰ, ਕਿਉਂਕਿ ਸੂਟ ਹੀ ਸਾਡੇ ਆ ਗਏ ਠੰਡੇ ਠਾਰ। ਆਹ ਦੇਖੋ, ਗੀਜ਼ਾ ਕਾਟਨ ਦੇ ਸੂਟ ਆ ਗਏ, ਗੀਜ਼ਾ ਕਾਟਨ ਦੇ ਸੂਟ। ਆਹ ਦੇਖੋ, ਕਢਾਈਆਂ ਕੱਢੀਆਂ ਆ ਗਈਆਂ, ਡਿਜ਼ਾਈਨ ਨਵੇਂ ਨਵੇਂ ਬਣਾਤੇ ਹੈਗੇ ਆ। ਜੇ ਆਪਾਂ ਰੇਟ ਦੀ ਗੱਲ ਕਰ ਲਈਏ, 2000 ਰੁਪਈਆ ਨਹੀਂ ਲੈਣਾ, ਇਹ ਵੀ ਤੁਹਾਨੂੰ ਦੇ ਦੇਣਾ 850 ਰੁਪਏ ਦੇ ਵਿੱਚ। ਆਹ ਦੇਖੋ, ਨਵੇਂ ਨਵੇਂ ਡਿਜ਼ਾਈਨ ਆ ਗਏ ਆ। ਕੋਈ 2200 2500 ਨਹੀਂ ਲੈਣਾ, ਇਹ ਵੀ ਤੁਹਾਨੂੰ ਡਿਜ਼ਾਈਨਰ ਸੂਟ ਦੇਣਾ ਸਿਰਫ ਅਸੀਂ 1000 ਰੁਪਏ 'ਚ।
ਰਾਇਲ ਕਲਾਸ ਸੂਟ ਘੱਟ ਰੇਟਾਂ 'ਚ ਲੈ ਕੇ ਆ ਗਿਆ ਜੀ, ਘੱਟ ਰੇਟਾਂ 'ਚ।
ਆਹ ਦੇਖੋ ਜੀ, ਜਲੰਧਰ ਵਾਲੀ ਤਹਿਸੀਲਦਾਰਨੀ ਮੈਡਮ ਦੇ ਵੀ ਸੂਟ ਇਦਾਂ ਦਾ ਪਾਇਆ ਦੇਖਿਆ ਸੀ, ਉਹ ਵੀ ਇੱਥੋਂ ਲੈ ਗਏ ਸੀ, ਕਿਉਂਕਿ ਫਾਇਦੇ ਹੋ ਰਹੇ ਬਹੁਤ ਵੱਡੇ। ਆਹ ਦੇਖੋ ਤਾਂ, ਇਹ ਸੂਟ ਉਹ ਆ ਜੀ ਜਿਹੜੇ ਦੂਰਬੀਨਾਂ ਲਾ ਲਾ ਕੇ ਵੀ ਬਾਜ਼ਾਰਾਂ ਦੇ ਵਿੱਚ ਨਹੀਂ ਮਿਲਦੇ। ਫੋਟੋਆਂ ਵਾਲੇ, ਮਾਡਰਨ ਵਾਲੇ ਸੂਟ ਦੇਖੋ ਜੀ। ਆਹ ਕਢਾਈ ਬਹੁਤ ਸੋਹਣੀ ਕੱਢੀ ਆ, ਕੰਮ ਬਹੁਤ ਸੋਹਣਾ ਹੋਇਆ ਆ। ਦੁਪੱਟਾ ਵੀ ਚੈੱਕ ਕਰ ਲਓ, ਦੁਪੱਟਾ ਵੀ ਬੁਲਬੁਲ ਦਾ ਬੱਚਾ ਜੀ। ਗਲੇ ਤੇ ਕੰਮ ਦੇਖੋ, ਇੱਥੋਂ ਪਤਾ ਲੱਗਦਾ ਵੀ ਹਾਂ ਬਈ ਵਾਕਈ ਮਾਤੂ ਸ਼੍ਰੀ ਦਸਤਾਰ ਬਾਘੇ ਪੁਰਾਣੇ ਤੇ ਹਰ ਤਰ੍ਹਾਂ ਦੀਆਂ ਵੈਰਾਈਟੀਆਂ।
ਆ ਚੱਕੋ ਜੀ, ਕਾਟਨ ਦਾ ਸੂਟ ਹੈ, ਆ ਬਣਿਆ ਹੋਇਆ ਗਲਾ ਸ਼ਾਨਦਾਰ, ਦੁਪੱਟਾ ਬਹੁਤ ਪਿਆਰਾ, ਰਾਇਲ ਕਲਾਸ A1 ਆਈਟਮਾਂ ਲੈ ਕੇ ਆਏ ਆ, ਚੜ੍ਹਦੇ ਤੋਂ ਚੜ੍ਹਦੇ ਆਈਟਮਾਂ। ਚੈਲੰਜ ਕੀ ਹੈ? ਆ 5 ਦਿਨਾਂ ਦਾ ਮੇਲਾ ਲੱਗ ਗਿਆ, ਗਰਮੀਆਂ ਦੇ ਵਿੱਚ ਫਾਇਦਾ ਕਰਾ ਲਓ।
ਦੇਖੋ ਜੀ, ਰੰਗਾਂ ਦੇ ਚਾਰਟ ਵੀ ਚੈੱਕ ਕਰ ਲਓ, ਹਰ ਤਰ੍ਹਾਂ ਦਾ ਰੰਗ, ਹਰ ਤਰ੍ਹਾਂ ਦਾ ਡਿਜ਼ਾਈਨ, ਜਿਹੜੀ ਚੀਜ਼ ਤੁਸੀਂ ਚਾਹੋ ਉਹੀ। ਰੰਗ ਵੀ ਬਹੁਤ ਸੋਹਣਾ, ਡਿਜ਼ਾਈਨ ਵੀ ਬਹੁਤ ਸੋਹਣਾ ਤੇ ਰੇਟ ਸਾਡਾ ਜੀ ਉਦੋਂ ਜ਼ਿਆਦਾ ਸੋਹਣਾ।
850 ਰੁਪਏ ਦਾ, 850 ਰੁਪਏ ਦਾ ਭਾਜੀ, 850 ਰੁਪਏ ਦਾ।
ਆਹ ਦੇਖੋ, ਆਹ ਦੇਖੋ, ਆਹ ਦੇਖੋ, ਜਿਹੜਾ ਬਾਜ਼ਾਰ ਦੇ ਵਿੱਚ 5-5000 ਰੁਪਈਆ ਲਈ ਜਾਂਦੇ ਆ, ਕੋਈ 4-4000 ਰੁਪਈਆ ਲਈ ਜਾਂਦੇ ਆ, ਕੋਈ ਕਹਿੰਦੇ ਪਾਕਿਸਤਾਨੀ ਆ, ਕੋਈ ਕਹਿੰਦੇ ਅਫਗਾਨੀ ਆ, ਪੂਰਾ ਕੰਮ, ਪਰ ਸਾਡੇ ਕੋਲੋਂ ਲੈ ਜਾ 1500 ਦਾ। ਆਹ ਦਵਾਂਗੇ 1275 ਰੁਪਏ ਦਾ। ਆਹ ਵੀ ਚੈੱਕ ਕਰ ਲਓ ਜੀ, 870 ਰੁਪਏ ਦਾ। ਆਹ ਚੈੱਕ ਕਰ ਲਓ ਜੀ, 975 ਰੁਪਏ ਦਾ। ਬਾਜ਼ਾਰ 'ਚ 2-2000 ਰੁਪਈਆ ਸਮਾਈ, ਸਾਡੇ ਕੋਲ 700, 800, 1200, 1400, 1500 ਦੇ ਵਿੱਚ ਵੈਰਾਈਟੀਆਂ।
ਰਾਇਲ ਕਲਾਸ ਆਈਟਮਾਂ ਜੀ, ਕਾਟਨ ਦੀਆਂ ਆਈਟਮਾਂ ਦੇ ਰਹੇ ਆ, ਵਧੀਆ ਕੱਪੜਾ ਦੇ ਰਹੇ ਆ, ਸਾਈਜ਼ ਦੇ ਰਹੇ ਆ ਚ M, L, XL, double XL, triple XL ਤੱਕ। 850 ਦਾ, ਕੋਈ 1000 ਦਾ, ਕੋਈ 1275 ਦਾ, ਕੋਈ 1500 ਦਾ। ਤੁਹਾਡੀਆਂ ਅੱਧੋ ਅੱਧ ਸਵਾਈਆਂ ਬਚਾਤੀਆਂ। ਸੀਤੇ ਸਤਾਏ ਸੂਟ ਹੈ, ਗਰਮੀਆਂ ਦੇ ਵਿੱਚ ਪਾ ਕੇ ਚਲੇ ਜਾਓ। ਉਹ ਖੜੇ ਪੈਰ ਵਿਆਹ ਆ ਗਿਆ, ਉਹ ਖੜੇ ਪੈਰ ਵਿਆਹ ਆ ਗਿਆ। ਆ ਚੱਕੋ, ਖੜੇ ਪੈਰ ਵਿਆਹ ਤੇ ਖੜੇ ਪੈਰ ਸੂਟ ਆ ਗਏ ਆ।
ਆਹ ਦੇਖੋ ਡਿਜ਼ਾਈਨ ਕਿੰਨਾ ਸੋਹਣਾ, ਆਹ ਦੇਖੋ ਜੀ ਕਿੰਨਾ ਸੋਹਣਾ ਕੰਮ। ਰੇਟ ਦੇਖ ਲਓ ਭਾਈ, ਝੂਠ ਨਹੀਂ ਬੋਲਦੇ, ਸਹੁੰ ਵੱਡੇ ਮਹਾਰਾਜ ਦੀ। ਜਿਹੜੀ ਗੱਲ ਕਹਿਣੀ ਆ ਪੱਕੀ ਕਹਿਣੀ ਆ, ਸੱਚੀ ਕਹਿਣੀ ਆ। ਕੋਈ 3500 ਲੈਂਦਾ, ਕੋਈ 4000 ਲੈਂਦਾ, ਬਾਘੇ ਪੁਰਾਣੇ ਮਾਤੂ ਸ਼੍ਰੀ ਦਸਤਾਰ ਤੇ 1000 ਰੁਪਏ ਦਾ ਲਗਜ਼ਰੀ ਪੂਰਾ ਸੈੱਟ ਦੇ ਰਹੇ ਆ। ਸੋਹਣੇ ਸੋਹਣੇ ਰੰਗ, ਸੋਹਣੇ ਸੋਹਣੇ ਡਿਜ਼ਾਈਨ, ਬੁਲਬੁਲ ਦੇ ਬੱਚੇ, ਪਿੰਡਾਂ ਵਾਲੀਆਂ ਕੁੜੀਆਂ, ਸ਼ਹਿਰਾਂ ਵਾਲੀਆਂ ਕੁੜੀਆਂ, ਮੈਂ ਕਿਹਾ ਰਾਣੀਆਂ ਮਹਾਰਾਣੀਆਂ ਬਣਾ ਦਿਆਂਗੇ। ਆ ਜਿਹੜੀਆਂ ਫਿਲਮਾਂ ਦੇ ਵਿੱਚ ਐਕਟਰੀਆਂ ਦੇਖਦੇ ਹੋ, ਉਹਨਾਂ ਨੂੰ ਵੀ ਪਿੱਛੇ ਕਰ ਦਿਆਂਗੇ, ਕਿਉਂਕਿ ਸਾਡਾ ਕੱਪੜਾ ਖੁਸ਼ੀਆਂ ਖੇੜੇ ਲੈ ਕੇ ਆਉਂਦਾ, ਸਾਡਾ ਕੱਪੜਾ ਰੰਗ ਨੂਰ ਲੈ ਕੇ ਆਉਂਦਾ, ਸਾਡਾ ਕੱਪੜਾ ਚਿਹਰੇ ਤੇ ਮੁਸਕਾਨ ਲੈ ਕੇ ਆਉਂਦਾ। ਛੇਤੀ ਪਹੁੰਚ ਜਾਓ, ਵੱਡੇ ਫਾਇਦੇ ਸਾਈ ਸਾਰੇ ਦਵਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਬਾਘਾ ਪੁਰਾਣਾ।